ਵਾਇਗੋ ਜੀ ਕਾ ਹਰ ਸਾਹ ਵਾਇਗੋ ਜੀ ਫਤਿਹ ਸਭ ਨੂੰ ਵਧਾਈ ਹੋਵੇ ਬਾਬਾ ਦੀਪ ਸਿੰਘ ਜੀ ਆਏ ਸਭ ਨੂੰ ਵਧਾਈ ਹੋਵੇ ਬਾਬਾ ਦੀਪ ਸਿੰਘ ਜੀ ਆਏ ਲੱਖ ਲੱਖ ਹੋਵੇ ਲੱਖ ਲੱਖ ਹੋਵੇ ਲੱਖ ਲੱਖ ਹੋਵੇ ਲੱਖ ਲੱਖ ਹੋਵੇ ਸਭ ਨੂੰ ਵਧਾਈ ਹੋਵੇ ਬਾਬਾ ਦੀਪ ਸਿੰਘ ਜੀ ਆਏ ਸਭ ਨੂੰ ਵਧਾਈ ਹੋਵੇ ਬਾਬਾ ਦੀਪ ਸਿੰਘ ਜੀ

ਹੋ ਰਹੀ ਐ ਜੀ ਤੁਹਾਡੀ ਜੈ ਜੈਕਾਰ ਹੋ ਰਹੀ ਐ ਜੀ ਤੁਹਾਡੀ ਜੈ ਜੈਕਾਰ ਸਭ ਨੂੰ ਵਧਾਈ ਹੋਵੇ ਬਾਬਾ ਦੀਪ ਸਿੰਘ ਜੀ ਆਏ ਸਭ ਨੂੰ ਵਧਾਈ ਹੋਵੇ ਬਾਬਾ ਦੀਪ ਸਿੰਘ ਜੀ ਬੋਲੇ ਸੋ ਨਿਹਾਲ ਵਾਹਿਗੁਰੂ ਜੀ ਕਾ ਖਾਲਸਾ ਪਹਿਲਾਂ ਸਾਰੀ ਸੰਗਤ ਨੂੰ ਮੇਰੇ ਵੱਲੋਂ ਸਾਰੀ ਸਤਿਕਾਰ ਤੇ ਸਾਡੇ ਗੁਰੂ ਧੰਤਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਵਸ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁ ਮੁਬਾਰਕਾਂ ਤੇ ਇਹ ਹਰ ਸਾਲ ਵੀਰ ਸਖਤ ਦੀ ਇਹ ਮਦਦ ਦੇ ਨਾਲ ਜਿਹੜਾ ਕੇਕ ਤਿਆਰ ਕਰਕੇ ਬਾਬਾ ਦੀਪ ਸਿੰਘ ਜੀ ਦੇ ਅੱਗੇ ਲੈ ਕੇ ਚਰਨਾਂ ਦੇ ਵਿੱਚ ਉਹਨਾਂ ਨਾਲ ਉੱਥੇ ਅਰਦਾਸ ਕਰਕੇ ਜਿਹੜਾ ਕੇਕ ਜਿਹੜਾ ਸੰਗਤ ਵਿੱਚ ਵਰਤਾਇਆ ਜਾਂਦਾ ਇਹ ਬਹੁਤ ਵਧੀਆ ਪ੍ਰਾਲਾ ਕਈ ਸਾਲਾਂ ਤੋਂ ਚੱਲ ਰਿਹਾ ਤੇ ਪਰਮਾਤਮਾ ਕਰੇ ਅੱਗੇ ਤੋਂ ਵੀ ਇਸੇ ਤਰ੍ਹਾਂ ਚੱਲਦਾ ਰਹੇ ਹਾਂ ਤੁਸੀਂ ਹਰ ਵਾਰ ਸਪੈਸ਼ਲ ਟਰਾਲੀ ਲੈ ਕੇ ਆਉਂਦੇ ਜੀ ਪਿੰਡ ਤੋਂ ਇਸ ਕੇਕ ਦੇ ਲਈ ਬੈਗਰ ਜੀ ਨੇ ਸੇਵਾ ਲਈ ਹੈ ਜੀ ਉਹ ਨਿਭਾ ਰਹੇ ਆ ਜਦੋਂ ਤੱਕ ਨਿਭਾਵਾਂਗੇ ਜਦੋਂ ਤੱਕ ਉਹਨਾਂ ਦਾ ਹੁਕਮ ਹੋਊਗਾ ਜੀ ਹਾਂ ਹੋਰ ਕੀ ਕੀ ਤਿਆਰੀਆਂ ਕੀਤੀਆਂ ਗਈਆਂ ਨੇ ਅੱਜ ਤੇ ਤੈਨੂੰ ਲੈ ਕੇ ਫਾਇਦੇ ਦੇਣੇ ਲੈ ਕੇ ਹੁਣ ਇਹ ਤੁਹਾਨੂੰ ਦੇਖਣ ਨੂੰ ਮਿਲੂਗਾ ਜੀ ਊਠ ਘੋੜੇ ਕਈ ਤਰ੍ਹਾਂ ਦੇ ਜਿਹੜੇ ਆਪਾਂ ਪੈਰ ਆਵੇ ਲੈ ਕੇ ਆਪਾਂ ਖੁਸ਼ੀ ਨਾਲ ਲੈ ਕੇ ਆਪਾਂ ਸੰਗਤ ਜਿਹੜੀ ਜਾਂਦੀ ਹੈ ਗੁਰੂ ਜੀ ਦਾ ਜਨਮ ਦਿਨ ਮਨਾਉਣ ਵਾਸਤੇ ਫਿਰ ਕਿੰਨਾ ਜਿਹੜਾ ਸੈਲੀਬ੍ਰੇਟਾ ਉਹ ਕੀਤਾ ਜਾਂਦਾ ਜੀ ਬਿਲਕੁਲ ਬਿਲਕੁਲ ਹੁਣ ਵਾਲੇ ਸਮੇਂ ਦੇ ਵਿੱਚ ਵੀ ਕੀਤਾ ਜਾਏਗਾ ਜੀ ਜੀ ਬਿਲਕੁਲ ਬਿਲਕੁਲ ਇਸੇ ਤਰ੍ਹਾਂ ਜੇ ਉਹਦੀ ਕਿਰਪਾ ਰਹੇਗੀ ਤੇ ਸਾਰਾ ਕੁਝ ਹੋਏਗਾ ਜੀ ਦੂਰ ਮੇਰਾ ਸਪਾਂਸਰ ਦਾ ਨਾਮ ਆ ਜੀ ਅਤਨੰਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਪਤੀਆਂ ਸਭ ਸੰਗਤ ਨੂੰ ਲੱਖ ਲੱਖ ਵਾਰਕ ਅੱਜ ਜਿਹੜਾ ਮਨੂ ਵੀਰ ਨੂੰ ਕੇਕ ਦਾ ਕਿਤਨਾ ਦਾ 600 ਪੌਂਡ ਦਾ ਕੇਕ ਆ ਔਰ ਇਹ ਕੇਕ ਜਿਹੜਾ ਕਿ ਅੰਮ੍ਰਿਤਸਰ ਦਾ ਇੱਕ ਖਿੱਚ ਦਾ ਕੇਂਦਰ ਹੁੰਦਾ ਹੁਣ ਪੂਰੀ ਦੂਰੋਂ ਦੂਰੋਂ ਸੰਗਤ ਆਉਂਦੀ ਆ ਕੇਕ ਨਾਲ ਸੈਲਫੀਆਂ ਔਰ ਫੋਟੋਆਂ ਇਹ ਕੇਕ ਦੀ ਕਹਾਣੀ ਹੈ ਕਿ ਸਟਾਰਟਿੰਗ ਅੰਮ੍ਰਿਤਸਰ ਤੋਂ ਇਸ ਵੀਰ ਨੇ ਸ਼ੁਰੂ ਕੀਤੀ ਇੱਕ 50 ਪੌਂਡ ਤੋਂ ਸ਼ੁਰੂ ਹੋ ਕੇ ਅੱਜ 600 ਪੌਂਡ ਤੱਕ ਹੋਇਆ ਪਰ ਇਹ ਕੇਕ ਦੀ ਇੱਕ ਖਾਸੀਅਤ ਹੈ ਜਦੋਂ ਅਸੀਂ ਆ ਬਾਬਾ ਦੀਪ ਸਿੰਘ ਦੇ ਗੁਰੂ ਘਰ ਖੜਨਾ ਇਹ ਨਗਰ ਕੀਰਤਨ ਦੇ ਰੂਪ ਚ ਲੈ ਕੇ ਜਾਣਾ ਇੱਥੇ ਗਤਕਾ ਸਾਹਿਬ ਆਪਣੇ ਘੋੜੇ ਹਾਥੀ ਹੋਰ ਮਤਲਬ ਜਿਤਨਾ ਵੀ ਮਤਲਬ ਕਲਚਰ ਜੋ ਕਲਚਰ ਹਾਂਜੀ ਉਹਨਾਂ ਦੇ ਹਿਸਾਬ ਨਾਲ ਲੱਗੇ ਔਰ ਡਰਾਈ ਫਰੂਟ ਵਾਲਾ ਕੇਕ ਬਹੁਤ ਆਸਥਾ ਵਾ ਕਿ ਸਾਡੀ ਦੇ ਔਕਾਤ ਨਹੀਂ ਕੋਈ ਬਾਬਾ ਜੀ ਦੇ ਤੁਸੀਂ ਦੇਖਦੇ ਫਿਰ ਵੀ ਤਿਲਕੋਲ ਜੋ ਵੀ ਹੈ ਨਹੀਂ ਹਰ ਸਾਲ ਵੀਰ ਆਪਣਾ ਦੇ ਸੰਬੰਧ ਪਾ ਕੇ ਕਰਦਾ ਔਰ ਵੇਖੋ ਤੁਸੀਂ ਛੋਟੇ ਬੱਚੇ ਤੋਂ ਲੈ ਕੇ ਵੱਡੇ ਤੱਕ ਸਭ ਸੈਲਫੀਆਂ ਔਰ ਲੈ ਰਹੇ ਸ਼ਰਦਾ ਵਾ ਜੀ ਵੀ ਆਸਥਾ ਜਿੰਦਾਂ ਜੁੜੀ ਹੈ ਲੰਗਰ ਬੜੇ ਤਰ੍ਹਾਂ ਦੇਨੇਕਾ ਹੀ ਲੰਗਰ ਲੱਗਦੇ ਆ ਕੋਈ ਡਰਾਈ ਫਰੂਟ ਜਿੱਦੀ ਸ਼ਰਦਾ ਜਿਤਨਾ ਉਤਨਾ ਤਰ੍ਹਾਂ ਦਾ ਪੀਰ ਦੀ ਸ਼ਰਧਾ ਕੇਕ ਦੀ ਆ ਕੇਕ ਦੀ ਸ਼ਰਧਾ ਮਤਲਬ ਹਰ ਸਾਲ ਇਸੇ ਤਰ੍ਹਾਂ ਹੀ ਇਹ ਚੱਲ ਰਿਹਾ ਲੜੀ ਬਾਈ ਲੜੀ ਮੇਰਾ ਨਾਮ ਜੀ ਮਨਪ੍ਰੀਤ ਸਿੰਘ ਮੰਨੂ ਹੈ ਜੀ ਪੰਨਾ ਜੀ ਧੰਨ ਧੰਨ ਬਾਬਾ ਦੀਪ ਸਿੰਘ ਸਿੰਘ ਜੀ ਦੇ ਜਨਮ ਦਿਹਾੜੇ ਦੀ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਜੀ ਹਾਂ ਕੀ ਕਹਿਣਾ ਚਾਹੁੰਦੇ ਹੋ ਕਿੰਨੇ ਪੌੜ ਤੋਂ ਸ਼ੁਰੂਆਤ ਕੀਤੀ ਗਈ ਤੇ ਅੱਜ ਕਿੰਨੇ ਪੌੜ ਤੱਕ ਕੇਕ ਦਾ ਤੁਸੀਂ ਪਹੁੰਚ ਚੁੱਕੇ ਹੋ ਇਹ ਕੇਕ ਜੀ ਅੱਜ 600 ਪੌੜ ਦਾ ਤਿਆਰ ਕੀਤਾ ਗਿਆ ਜੋ ਕਿ 12 ਸਾਲ ਤੋਂ ਹੋ ਗਏ ਸਾਨੂੰ ਸੇਵਾ ਕਰਦਾ ਜੀ ਇਹ ਕੇਕ ਆਪਾਂ 50 ਪੌਂਡ ਤੋਂ ਸ਼ੁਰੂ ਕੀਤਾ ਸੀ ਜੋ ਕਿ ਅੱਜ 600 ਪੌਂਡ ਦਾ ਕੇਕ ਪਹੁੰਚ ਗਿਆ ਜੀ ਇਹ ਤਾਂ ਇਹਨੂੰ ਕਿੰਨੇ ਕਿ ਮਿੰਟ ਲੱਗਦੀ ਹੈ ਜੀ ਇਹ ਕੇਕ ਨੂੰ ਪਿਆਰ ਕਰਨ ਦੇ ਇਹ ਤਕਰੀਬਨ 4 ਦਿਨ ਲੱਗਦੇ ਆ ਜੀ ਸਪੈਸ਼ਲ ਜੰਮੂ ਤੋਂ ਕਾਰੀਗਰ ਆਂਦਾ ਪਹਿਲਾਂ 4-5 ਦਿਨ ਉਹ ਬੇਸ ਤਿਆਰ ਕਰਦਾ ਫਿਰ ਆਈ ਦੇ ਆਈ ਦੇ ਦਿਨ ਆ ਕੇ ਫਿਰ ਉਹ ਆਪਣਾ ਪੂਰਾ ਪੇਸ਼ ਕਰਕੇ ਤੁਹਾਡੇ ਸਾਹਮਣੇ ਫਿਰ ਉਹ ਤਿਆਰ ਕਰਕੇ ਜਾਂਦਾ ਹੈ ਕਿੰਨੇ ਕਿ ਕਾਰੀਗਰ ਆਉਂਦੇ ਨੇ ਜੀ ਇਸ ਤਕਰੀਬਨ 5 ਕਾਰੀਗਰ ਆਉਂਦੇ ਆ ਜੀ ਤੇ ਕੀ ਕੁਝ ਇਹਦੇ ਵਿੱਚ ਪਾਇਆ ਗਿਆ ਇਹਦੇ ਤੁਸੀਂ ਦੇਖ ਰਹੇ ਹੋ ਜੀ ਡ్రਾਈ ਫਰੂਟ ਪਾਇਆ ਗਿਆ ਜੀ ਫਰੂਟ ਪਾਇਆ ਗਿਆ ਜੀ ਚਾਕਲੇਟ ਜੈਮਸ ਅੰਗੂਰ ਸਟਰਾਬੇਰੀ ਕਿਵੀ ਸੇਬ ਸਭ ਕੁਝ ਪਾਇਆ ਕੋਈ ਆਪਾਂ ਚੀਜ਼ ਇਹੋ ਜਿਹੀ ਛੱਡੀ ਨਹੀਂ ਜਿਹੜੀ ਇਹਦੇ ਚ ਨਹੀਂ ਪਈ ਹੋਈ ਹੈ ਸਪੈਸ਼ਲ ਕੇਕ ਤਿਆਰ ਕਰਵਾਇਆ ਹਾਂ ਜੀ ਜੀ ਸਪੈਸ਼ਲ ਕੇਕ ਤਿਆਰ ਹੈ ਜੀ ਆ ਇਹਨੂੰ ਖਿੱਚਦਾ ਕੇਂਦਰ ਵੀ ਇਹਨੂੰ ਪੂਰਾ ਖਿੱਚਦਾ ਕੇਂਦਰ ਕਿਹਾ ਜਾਂਦਾ ਜੀ ਰਾਤੀ 12 ਵਜੇ ਆਪਾਂ ਕੇਕ ਉੱਥੇ ਜਾ ਕੇ ਕੱਟਦੇ ਹਾਂ ਬਸ ਓਹਦੇ ਦੀ ਦੇਖ ਰਹੇ ਹੋ ਕਿਵੇਂ ਸੰਗਤ ਆ ਗਈ ਹੈ ਜੀ ਬਸ ਹੁਣ ਆਪਾਂ ਇਹ ਹਾਥੀ ਊਂਟ ਘੋੜੇ ਦੇ ਨਾਲ ਗਤਕਾ ਪਾਰਟੀ ਦੇ ਨਾਲ ਆਪਾਂ ਕੇਕ ਟਰਾਲੀ ਤੇ ਲੈ ਕੇ ਜਾਵਾਂਗੇ ਜੋ ਕਿ ਇਹ ਕੇਕ ਜੀ ਬੇਸਿਕਲੀ ਟਰਾਲੀ ਵਾਲਾ ਕੇਕ ਵਜਦਾ ਲੋਕੀ ਇੱਥੇ ਵੇਟ ਕਰਦੇ ਹੁੰਦੇ ਆ ਕਿਦੋਂ ਟਰਾਲੀ ਵਾਲਾ ਕੇਕ ਆਏਗਾ ਤੇ ਕਿਦੋਂ ਆਪਾਂ ਇੱਥੇ ਸ਼ੱਕਾ ਕੇ ਜੀ ਤੇ ਜੇਕਰ ਅਸੀਂ ਗੱਲ ਕਰੀਏ ਜਿਹੜਾ ਟਰਾਲੀ ਤੇ ਕੇਕ ਤੁਸੀਂ ਲੱਗ ਜਾਂਦੇ ਆ ਉਹਨਾਂ ਦਾ ਸੰਬੰਧ ਹੀ ਬਹੁਤ ਵੱਡਾ ਹੈ ਮੈਂ ਕਹਾਂ ਜੀ ਬਾਬਾ ਜੀ ਸਿਰ ਤੇ ਅੰਜੀ ਅਸ਼ੀਰਵਾਦ ਦੇਣ ਜੀ ਆਪਾਂ ਇੱਕ ਟਰਾਲੀ ਤੇ ਲੈ ਕੇ ਜਾਂਦੇ ਆ ਅਸ਼ੀਰਵਾਦ ਦੇਣ ਆਪਾਂ ਦੋ ਟਰਾਲੀ ਤੇ ਲੈ ਕੇ ਜਾਏ ਰਹੇ ਆ ਆਪਾਂ ਦੇ ਵੱਲੋਂ ਕਿੰਨਾ ਪਿਆਰ ਦਿੱਤਾ ਜੀ ਮੈਂ ਕਹਾਂ ਜੀ ਮੇਰੇ ਇਕੱਲੇ ਦੀ ਕੁਛ ਨਹੀਂ ਆ ਜੀ ਮੇਰੇ ਸਭ ਵੀਰਾ ਭੈਣਾ ਭ ਇਹ ਆਪਾਂ ਕਿੱਥੋਂ ਦੀ ਕਿੱਥੇ ਪਹੁੰਚ ਗਏ ਜੀ ਇਸੇ ਤਰ੍ਹਾਂ ਹੀ ਆਪਾਂ ਅੱਗੇ ਵੱਧ ਚੜ ਕੇ ਕੰਮ ਕਰਾਂਗੇ ਤੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰਾਂਗੇ ਸਾਨੂੰ ਤੁਹਾਨੂੰ ਕੀ ਨਾ ਸੀ ਜੀ ਜੋਂ ਮਾਰੇ ਸਮਝ ਵਿੱਚ ਬਹੁਤ ਇਨਸਾਫ ਸੰਗਤਾਂ ਨੇ ਜੜਾਇਆ ਜੀ ਸੰਗਤਾਂ ਨੂੰ ਇਹ ਹੀ ਹੈ ਜੀ ਕਿ ਗੁਰੂ ਦੇ ਲੜ ਲੱਗੋ ਜੀ ਇਹਨਾਂ ਨਸ਼ੇ ਤੋਂ ਦੂਰ ਹੋਵੇ ਜੀ ਤੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰੇ